ਸਤਿ ਸ਼੍ਰੀ ਅਕਾਲ ਨਮਸਤੇ ਅੱਤਿ ਸਲਾਮ ਅਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਇਕਪਾਲ ਵੱਲੋਂ ਮੈਂ ਪੰਜਾਬੀ ਵਿਸਰਚਾਲਾ ਤੋਂ ਤੁਹਾਡੇ ਨਾਲ ਇੱਕ ਇੱਕ ਖਾਸ ਪ੍ਰੋਗਰਾਮ ਕਰਿਆ ਜੀ ਤੇ ਜਿਸ ਜਿਸ ਦੇ ਮੈਂ ਇੱਕ ਲਾਈਨ ਪੜ੍ਹ ਦੇਣਾ ਜੀ 47 ਦੀ ਵੰਸ ਤੋਂ ਪਹਿਲਾਂ ਬਣੀ ਅਕਾਲ ਸੈਨਾ ਅਤੇ ਕਾਲ ਫੋਰ ਹਾਂਜੀ ਇਹ ਸਿੱਖਾਂ ਦੀ ਇੱਕ ਫੌਜ ਬਣੀ ਸੀ ਹੈ ਮੇਰੇ ਖਿਆਲ 47 ਵਿੱਚ ਇੱਕ ਸਾਲ ਪਹਿਲਾਂ ਖਿਆਲ ਨੇ ਇਹ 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 ਬਾਰੇ ਗੱਲ ਗੱਲਬਾਤ ਕਰਾਂਗੇ ਜੀ ਜੇ ਸੋਨੇ ਪ੍ਰੋਗਰਾਮ ਅੱਛਾ ਲੱਗੇ ਚੰਗਾ ਲੱਗੇ ਤਾਂ ਲਾਈਕ ਕਰਨਾ ਸ਼ੇਅਰ ਕਰਨਾ ਜੋ ਸਮਾਜ ਵਿੱਚ ਪਹੁੰਚਾਉਣਾ ਫਿਰ ਨਾਲ ਦੀ ਨਾਲ ਆਪਣੇ ਪੰਜਾਬੀ ਵਿਸੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੇ ਨਹੀਂ ਕੀਤੀ ਤਾਂ ਸਾਡਾ ਫੇਸ ਫੇਸ ਬੁੱਕ ਪੇ ਯਾ ਸੋਰੀ ਫੇਸਬੁੱਕ ਦਾ ਪੇਜ ਹਾਂਜੀ ਮੈਂ ਆਪਣੇ ਡਾਕਟਰ ਕਾਵਲ ਸਿੰਘ ਜੀ ਗਿਲ ਸਾਡੇ ਨਾਲ ਜੁੜਰੇ ਨੇ ਤੁਹਾਡਾ ਜੀ ਆਇਆਂ ਜੀ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਜਗਪਾਲ ਜੀ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਜੀ ਪਿਆਰ ਤੇ ਸਤਿਕਾਰ ਨਾਲ ਸਭ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ ਹਾਂ ਜੀ ਅਸੀਂ ਥੋੜੀ ਕੋਸ਼ਿਸ਼ ਕਰਾਂਗੇ ਸਿੱਖ ਇਤਿਹਾਸ ਦਾ ਇੱਕ ਥੋੜਾ ਜਿਹਾ ਛੋਟਾ ਜਿਹਾ ਪੋਰਸ਼ਨ ਹੈ ਹਾਂ ਜੀ 47 ਦੇ ਵਿੱਚ ਬਣਾਈ ਗਈ ਸੀ ਉਹ ਕੋਈ ਸਲਾਈਡਾਂ ਨੇ ਉਹਨਾਂ ਦੇ ਹਾਂ ਜੀ ਕਿਤੇ ਤੁਹਾਡੇ ਨਾਲ ਅੱਜ ਗੱਲਬਾਤ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਆਪਕੀ ਲੱਗੇ ਤੇ ਤੁਸੀਂ ਫੋਨ ਕਰ ਸਕਦੇ ਜੇ ਜਾਂ ਕਮੈਂਟ ਕਮੈਂਟ ਤੇ ਆਪ ਅੱਛੂ ਕਰਦੇ ਜੀ ਸਲਾਹ ਜੇ ਪਹਿਲੇ ਪਾਦੇ ਜੀ ਹਾਂਜੀ ਇਹਦਾ ਟਾਈਟਲ ਹੈ ਜੀ ਪੰਜਾਬ ਦੀ ਵੰਡ ਤੋਂ ਪਹਿਲਾਂ ਹਾਂਜੀ ਬੜੀਆਂ ਅਕਾਲ ਸੈਨਾ ਤੇ ਅਕਾਲ ਫੌਜ ਹਾਂਜੀ ਜਿਹੜੀ ਅਕਾਲ ਸੈਨਾ ਸੀ ਇਹ 1946 ਦੇ ਵਿੱਚ ਜੀ ਅਕਾਲੀ ਅਕਾਲੀਆਂ ਦੁਆਰਾ ਬਣਾਈ ਗਈ ਇੱਕ ਸਵੈ ਸੇਵੀ ਸੰਸਥਾ ਸੀ ਵੌਲੰਟੀਅਰ ਆਰਗੇਨਾਈਜ਼ਰ ਹਾਂਜੀ ਇਹ ਪਿੰਡ ਵਾਸੀ ਸਾਬਕਾ ਅਧਿਕਾਰੀ ਤੇ ਹੋਰ ਸਥਾਨਕ ਮੈਂਬਰ ਇਹਦੇ ਵਿੱਚ ਜਿਹੜੇ ਕਾਲੀ ਦਿਲ ਦੇ ਮੈਂਬਰਸ ਨੇ ਉਹ ਸ਼ਾਮਲ ਸਨ ਹਾਂਜੀ ਮੈਂ ਤੁਹਾਡੇ ਵਿੱਚ ਇਹ ਕਹਿਦਾ ਜੀ ਆਪਣੇ ਇਹ ਇੱਕ ਇਦਾਂ ਦੀ ਵੀ ਫੌਜ ਬਣਾਈ ਸੀਗੀ ਪਿਸ਼ਾਵ ਵਿੱਚ ਵੀ ਕਾ ਕਾਂਗਰਸ ਨੇਤਾ ਨੇ ਜੇ ਉੱਥੇ ਕਰਨੇ ਹੋ ਰਹੇ ਨਹੀਂ ਜੇ ਉੱਥੇ ਹਾਂਜੀ ਉਹ ਜਿਹੜਾ ਸਰਾਦੀ ਗਾਂਧੀ ਸੀ ਜਿਹੜਾ ਹਾਂਜੀ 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 ਉਹਨਾਂ ਨੇ ਬਣਾਈ ਸੀ ਹਾਂਜੀ ਯਾਦ ਰੱਖੋ ਜੀ ਯਾਦ ਰੱਖੋ ਹਾਂਜੀ ਤੇ ਅਕਾਲ ਫੌਜ ਜਿਹੜੀ ਸੀ ਇਹ ਇੱਕ ਫੌਜੀ ਸੰਗਠਨ ਸੰਗਠਨ ਸੀ ਹਾਂਜੀ ਇਹ ਦੇ ਵਿੱਚ ਮਾਰਚ 47 1947 ਦੇ ਵਿੱਚ ਬਣਾਈ ਗਈ ਸੀ ਹਾਂਜੀ ਇਹ ਦੀ ਇਹ ਸੀ ਜੀ ਕਿ ਅਕਾਲ ਸੈਨਾ ਨਾਲੋਂ ਫਰਕ ਇਹ ਸੀ ਕਿ ਇਹਦੇ ਤਨਖਾਹਦਾਰ ਅਧਿਕਾਰੀ ਸਨ ਹਾਂਜੀ ਤਜਰਬੇਕਾਰ ਫੌਜੀ ਅਧਿਕਾਰੀ ਨਿਆੰਗ ਸਿੰਘ ਤੇ ਪਿੰਡਾਂ ਦੇ ਪਹਿਲਵਾਨ ਵੀ ਸ਼ਾਮਲ ਸੀ ਠੀਕ ਸੋ ਇਹਨਾਂ ਦੋਹਾਂ ਦਾ ਇਹ ਫਰਕ ਸੀ ਕਿ ਉਹ ਸਿਰਫ ਜਿਹੜੇ ਇਸ ਨੂੰ ਪ੍ਰਚਾਰ ਵਾਸਤੇ ਜਾਂ ਜਿਹੜੀ ਕਾਲ ਸੈਨਾ ਸੀ ਲੇਕਿਨ ਇਹ ਇੱਕ ਅਸਲੀ ਉਹ ਫਿਰ ਅੱਗੇ ਜਾ ਕੇ ਆਪਾਂ ਦੇਖਾਂਗੇ ਕਿ ਕਿਉਂ ਬਣਾਈ ਗਈ ਸੀ ਉਹ ਇਹ ਕਾਲ ਫੌਜ ਜਿਹੜੀ ਸੀ ਉਹ ਕਿਉਂਕਿ ਫੌਜੀ ਇੱਕ ਸੰਗਠਨ ਸੀ ਸੋ ਇਹ ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ ਸਿੱਖਾਂ ਨੂੰ ਦੇ ਪਿਛਾ ਵਾਸਤੇ ਬਣਾਈ ਗਈ ਸੀ ਹਾਂਜੀ ਜਿਵੇਂ ਕਿ ਗੁਰੂ ਸਾਹਿਬ ਵੀ ਪਹਿਲਾਂ ਆਪਣੇ ਆਪ ਨੂੰ ਉਹਨਾਂ ਵੀ ਅਕਾਲ ਸੈਨਾ ਬਣਾਈ ਸੀ ਚੀਨੇ ਪਾਸ਼ਾ ਨੇ ਜਿਹੜੀ ਫਿਰ ਦਸਵੇਂ ਪਾਸ਼ਾ ਨੇ ਖਾਲਸਾ ਪੰਥ ਵਿੱਚ ਸ਼ਾਮਲ ਕਰ ਦਿੱਤੀ ਤੇ ਸਿਰਫ ਸਿੱਖਾਂ ਨੇ ਆਪਣੇ ਬਚਾਅ ਵਾਸਤੇ ਡਿਫੈਂਸ ਵਾਸਤੇ ਬਣਾਈ ਸੀ ਇਹਦਾ ਜਿਹੜਾ ਆਬਜੈਕਟਿਵ ਸੀ ਜਾਂ ਸੀ ਉਦੇਸ਼ ਇਹ ਸੀ ਕਿ ਆ ਸਿੱਖਾਂ ਨੂੰ ਜਾਂ ਜਿਹੜੇ ਮੁ슬ਮਾਨਾਂ ਤੋਂ ਆਪਾਂ ਦੇਖਦੇ ਆ ਕਿ ਉਹਨਾਂ ਤੋਂ ਡਿਫੈਂਡ ਕਰਨ ਦਾ ਵਾਸਤੇ ਸੀ ਸਹੀ ਇਹਦਾ ਰਾਮਬਦੇ ਬਾਰੇ ਆਪਾਂ ਗੱਲ ਕਰਦੇ ਆ ਜੀ 라ਵਲ ਪਿੰਡੀ ਦੇ ਜਿਹੜੇ ਬਲਾਤਕਾਰ ਹੋਏ ਸੀ ਤੇ ਕਤਲੇਆਮ ਹੋਇਆ ਸੀ ਹਾਂਜੀ ਉਹਦੇ ਪ੍ਰਤੀਕਰਮ ਵੱਜੋਂ ਇਹ ਬੜਾਈ ਗਈ ਸੀ ਸਹੀ ਮੁਸਲਮ ਲੀਗ ਦੇ ਹਮਲਿਆਂ ਵਿਰੁੱਧ ਤਿਆਰ ਰਹਿਣ ਬਾਰੇ ਹਾਂਜੀ ਫ फेब्रुवारी 1947 ਦੇ ਵਿੱਚ ਫਰਵਰੀ ਦੇ ਵਿੱਚ ਸਿੱਖ ਆਗੂਆਂ ਨੇ ਚਰਚਾ ਸ਼ੁਰੂ ਕੀਤੀ ਹਾਂਜੀ ਇਹਦੇ ਜ ਵਾਸਤੇ ਕਿਉਂਕਿ ਉਹ ਉੱਥੇ ਹੋਈ ਸੀ ਕਤਲੇਆਮ ਵੀ ਆਪਾਂ ਹੁਣ ਕੀ ਕੀਤਾ ਜਾ ਸਕਦਾ ਹੈ ਸਹੀ ਮਾਰਚ 1947 ਦੇ ਵਿੱਚ ਇੱਕ ਫੌਜੀ ਸੰਗਠਨ ਅਕਾਲ ਫੌਜ ਬਣਾਈ ਗਈ ਹਾਂਜੀ ਜਿਸ ਵਿੱਚ ਤਨਖਾਹਦਾਰ ਅਧਿਕਾਰੀ ਸਨ ਜਿਵੇਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਉਹਨਾਂ ਦਾ ਨੁਸਰਹਾ ਮਿਲਦੀ ਸੀ ਹਮਮ ਸ਼ਾਸਤ ਤਾਰਾ ਸਿੰਘ ਜੀ ਨੇ ਕਿਹਾ ਸੀ ਕਿ ਉਹਨਾਂ ਦਾ ਉਦੇਸ਼ ਇੱਕ ਫੌਜੀ ਸੰਗਠਨ ਨੂੰ ਸੰਗਠਿਤ ਕਰਨ ਨਾਲ ਹੈ ਹਮ ਸੋ ਜਿਵੇਂ ਆਰਮੀ ਫੌਜ ਬਣਾਈ ਆ ਉਸੇ ਤਰ੍ਹਾਂ ਹੀ ਬਿਲਕੁਲ ਸੀ ਹਮ ਇਸ ਦੇਸ਼ ਲਈ ਅਕਾਲੀ ਦਲ ਨੇ ਹਥਿਆਰ ਖਰੀਦਣ ਤੇ ਸਿਪਾਹੀਆਂ ਨੂੰ ਪਗਤਾਨ ਕਰਨ ਲਈ ਫੰਡ ਇਕੱਠਾ ਕਰਨ ਦੀ ਮੁਹਿੰਮ ਚਲਾਈ ਹਮ ਕਿਉਂਕਿ ਜੇ ਤੁਸੀਂ ਦਰਖਾਵ ਦੇਣੀ ਆ ਤੇ ਫਿਰ ਤੁਹਾਨੂੰ ਫੰਡ ਵੀ ਉਹਦੇ ਵਾਸਤੇ ਚਾਹੀਦਾ ਪੈਸਾ ਵਾਸ਼ਟੇ ਤਾਰਾ ਸਿੰਘ ਨੇ ਜੀਤ ਅਖਬਾਰ ਵਿੱਚ ਇਸ਼ਤਿਹਾਰ ਹਸਤਿਹਾਰ ਦਿੱਤੇ ਜੀ ਇਹ ਸ਼ਹਿਰ ਤੋਂ ਸ਼ਰਾਂਤ ਸ਼ਹਿਰ ਤੋਂ ਸ਼ਰੀ ਯਾਤਰਾ ਨਹੀਂ ਦਿੱਤੀ ਹਾਂ ਜੀ ਮਿਸਾਲ ਦੇ ਤੌਰ ਤੇ ਉਸਨੇ ਲਾਇਲਪੁਰ ਤੋਂ 12000 ਰੁਪਏ ਇਕੱਠੇ ਕੀਤੇ ਜੀ ਹਾਂਜੀ ਤੇ ਬੰਗਾਲ ਵਿੱਚ ਰਹਿਣ ਵਾਲੇ ਮਾਰਵਾੜੀਆਂ ਵਾੜੀ ਜਿਹੜੇ ਕਾਰੋਬਾਰੀਆਂ ਤੋਂ 1.5 ਲੱਖ ਰੁਪਏ ਇਕੱਠੇ ਕੀਤੇ ਹਾਂ ਹਮ ਮਈ 1947 ਤੱਕ 50 ਲੱਖ ਰੁਪਏ ਇਕੱਠੇ ਹੋ ਗਏ ਸੀ ਹਮ ਜਿਹੜਾ ਕਿ ਉਸ ਵੇਲੇ ਦੇ ਹਿਸਾਬ ਨਾਲ ਕਾਫੀ ਪੈਸਾ ਸੀ ਉਦੋਂ ਜਿਵੇਂ ਕੀਮਤਾਂ ਹਰ ਚੀਜ਼ ਦੀ ਤਨਖਾਹਾਂ ਵੀ ਰਪਈਆਂ ਜਿਹੜੀਆਂ ਹੁੰਦੀਆਂ ਸੀ ਸੈਕੜੇ ਇੰਚ ਵੀ ਨਹੀਂ ਸੀ ਹੁੰਦੀਆਂ ਸਹੀ ਠੀਕ ਸੋ ਇਸ ਕਰਕੇ ਕਾਫੀ ਵੱਡਾ ਜਿਹੜਾ ਸੀ ਰਕਮ ਤੁਸੀਂ ਕਹਿ ਸਕਦੇ ਜੀ ਸੀ ਸੋ ਇਹ ਜੀ ਇਸ ਤਰ੍ਹਾਂ ਇਹਦਾ ਆਰੰਭ ਹੋਇਆ ਹਾਂਜੀ ਜੀ ਦੇਖਦੇ ਆ ਆਪਾਂ ਇਹ ਇੱਕ ਸਭ ਤੋਂ ਪਹਿਲਾਂ ਦਾ ਜੀ ਫੋਟੋ ਹੈ ਕਿ ਕਾਲ ਫੌਜ ਦਾ ਇੱਕ ਵਰਦੀ ਧਾਰੀ ਸਿਪਾਹੀ ਕਿਸ ਤਰ੍ਹਾਂ ਦਾ ਲੱਗਦਾ ਸੀ ਹਾਂਜੀ ਗੂੜੀ ਨੀਲੀ ਪਾਗ ਹਮਮ ਖਾਕੀ ਕਮੀਜ਼ ਕਮਰ ਕੱਸਾ ਗੋਡਿਆਂ ਤੋਂ ਉੱਪਰ ਖੁੱਲੀ ਤੇ ਥੱਲੇ ਪੀੜੀ ਪੈਂਟ ਹੂੰ ਇਹ ਪੈਂਟ ਜਿਹੜੀ ਸੀ ਤੇ ਲੰਮੀ ਕਿਰਪਾਨ ਸੀ ਨਾਲ ਇਹ ਜਿਹੜੀ ਪੈਂਟ ਸੀ ਇਹ ਉਸ ਵੇਲੇ ਘੋੜਸਵਾਰੀ ਲਈ ਵਰਤੀ ਜਾਂਦੀ ਸੀ ਸਹੀ ਕਰਕੇ ਫੌਜ ਦੇ ਵਿੱਚ ਜਿਆਉਂਸਰਾ ਮੀ ਜਿਹੜੇ ਕੋਈ ਫੌਜੀ ਘੋੜਸਵਾਰੀ ਦਾ ਨੰਨ ਕਰਦੇ ਹੀ ਤੇ ਕਿਉਂਕਿ ਉਸ ਵੇਲੇ ਘੋੜੇ ਘੋੜੇ ਹੀ ਇੱਕ ਕਿਸਮ ਦਾ ਹੁੰਦਾ ਤਰੀਕਾ ਇਹ ਵੀ ਲਗਾਤਾਰ ਦੁੱਤੀ ਜਾਂਦਾ ਸੋ ਇਸ ਤਰ੍ਹਾਂ ਜੀ ਜੀ ਬੇ ਲੱਗਦੀ ਸੀ ਜਿਹੜੀ ਵਰਦੀ ਸੀ ਹਾਂਜੀ ਅੱਗੇ ਜੀ ਇਸ ਦੇ ਬਾਰੇ ਖੁਸ਼ਵੰਤ ਸਿੰਘ ਨੇ ਅੰਗਰੇਜ਼ੀ ਇੰਗਲਿਸ਼ ਤੇ ਨਾਵਲ ਲਿਖਿਆ ਸੀ ਅੰਗਰੇਜ਼ੀ ਦੇ ਵਿੱਚ ਟ੍ਰੇਨ ਟੂ ਪਾਕਿਸਤਾਨ ਹਾਂਜੀ ਹਾਂ ਇਹ ਉੱਤੇ ਨੇ ਇੱਕ ਜੱਥੇ ਦੀ ਵਰਦੀ ਦਾ ਵਰਣਨ ਕੀਤਾ ਹੈ ਇਹਦਾ ਇੰਗਲਿਸ਼ ਤੋਂ ਪੰਜਾਬੀ ਦਾ ਅਨੁਵਾਦ ਕੀਤਾ ਹੈ ਜੀ ਹਮਮ ਗਰੁੱਪ ਵਿੱਚੋਂ ਇੱਕ ਹਮ ਜੋ ਆਗੂ ਜਾਪਦਾ ਸੀ ਹਮ ਨੇ ਦੂਜਿਆਂ ਨੂੰ ਬੈਠਣ ਦਾ ਇਸ਼ਾਰਾ ਕੀਤਾ ਹੂੰ ਸਾਰੇ ਬੈਠ ਗਏ। ਆਗੂ ਦਾ ਉਹਨਾਂ ਲਿਖਿਆ ਜੀ ਕਿ ਹਮਲਾਵਾਰ ਸੁਭਾਅ ਸੀ। ਜੋ ਉਹਨਾਂ ਲਿਖਿਆ ਜੀ ਉਸੇ ਦਾ ਇਹ ਅਨਵਾਦ ਮੈਂ ਪੜ ਰਿਹਾ ਹਾਂ। ਉਹ ਕਿਸ਼ੋਰ ਅਵਸਥਾ ਵਿੱਚ ਇੱਕ ਮੁੰਡਾ ਸੀ। ਜੰਗ ਮੁੰਡਾ ਸੀ। ਜਿਸ ਨੇ ਛੋਟੀ ਜੀ ਦਾੜੀ ਚਮਕ ਦੇਣ ਵਾਲੇ ਪਦਾਰਥ ਵਰਤ ਕੇ ਛੋਡੀ ਨਾਲ ਲਾਈ ਹੋਈ ਲਾਈ ਹੋਈ ਸੀ। ਜਿਵੇਂ ਕੋਈ ਆਪਾਂ ਅੱਜ ਕੱਲ ਵੀ ਫਿਕਸੋ ਲਾ ਕੇ ਹਾਂਜੀ ਐਦੋ ਹੋਈ ਹੋਵੇ ਜਾਂ ਉਹਦਾ ਹੋਰ ਕੋਈ ਉਸ ਦਿੱਤੇ ਹਾਂ ਉਹ ਛੋਟੇ ਕਾਗਜ਼ ਤੇ ਪਤਲੇ ਸਰੀਰ ਵਾਲਾ ਸੀ ਕਿ ਕੁਝ ਹੱਦ ਤੱਕ ਇਹਨੇ ਇਹ ਲਿਖਿਆ ਕਿ ਇਸਤਰੀਆਂ ਵਾਂਗ ਵਿਹਾਰ ਕਰਦਾ ਲੱਗ ਰਿਹਾ ਸੀ ਹੂੰ ਉਸ ਦੀ ਚਮਕਦਾਰ ਨੀਲੀ ਪੱਗ ਦੇ ਤਿੱਖੇ ਕੋਣੇ ਹੇਠ ਇੱਕ ਚਮਕਦਾਰ ਲਾਲ ਰਿਬਨ ਦਿਖਾਈ ਦੇ ਰਿਹਾ ਸੀ ਜਿਵੇਂ ਆਪਾਂ ਅੱਜ ਕੱਲ ਵੀ ਉਹਨੂੰ 50 ਕਹਿ ਦਿੰਦੇ ਹਾਂ 50 ਲਾਈ ਉਹਦੀ ਖਾਕੀ ਫੌਜੀ ਕਮੀਜ਼ ਉੱਤੇ ਉਹਤੇ ਗੋਲ ਝੁਗਦੇ ਮੋਢਿਆਂ ਤੇ ਢਿੱਲੀ ਲੰਮ ਕਰਈ ਸੀ ਕੋਈ ਕਮੀ ਥੋੜੀ ਜੀ ਕਿਸੇ ਵਾਰ ਹੋ ਸਕਦਾ ਉਹਨੇ ਥੋੜੀ ਜੀ ਵੱਡੇ ਸਾਈਜ਼ ਦੀ ਸੀ ਹਾਂ ਉਹਦੀ ਤੰਗ ਛਾਤੀ ਉਤੇ ਗੋਲੀਆਂ ਨਾਲ ਭਰਿਆ ਹੋਇਆ ਚਮੜੇ ਦਾ ਪਟਾ ਸੀ ਹਮ ਜਿਵੇਂ ਆਪਾਂ ਹੁਣੇ ਦੇਖਿਆ ਹਾਂ ਹਾਂਜੀ ਪਹਿਲੇ ਖੇਤਰ ਦੇ ਵਿੱਚ ਹਾਂ ਜਿਹੜਾ ਉਸਦੀ ਕਮਰ ਨਾਲ ਜੁੜਿਆ ਹੋਇਆ ਸੀ ਹਮ ਹਥਿਆਰ ਰੱਖਣ ਵਾਲੀ ਜਗ੍ਹਾ ਇੱਕ ਪਾਸੇ ਵਿੱਚ ਇੱਕ ਪਾਸੇ ਪਿਸਤੌਲ ਦਾ ਹੱਥਾ ਬਾਹਰ ਨਿਕਲੇ ਹੋਇਆ ਸੀ ਤੇ ਜਿਹਦੇ ਪਾਸੇ ਇੱਕ 84 ਹੂੰ ਉਹ ਇੰਜ ਲੱਗ ਰਿਹਾ ਸੀ ਜਿਵੇਂ ਉਸ ਦੀ ਮਾਂ ਨੇ ਉਹਨੂੰ ਉਸ ਨੂੰ ਇੱਕ ਅਮਰੀਕੀ ਕਾਊਬਾਗ ਕਾਊਬਾਏ ਵਾਂਗ ਸਜਾਇਆ ਹੋਵੇ ਕਿਉਂਕਿ ਕਾਊਬਾਏ ਦਾ ਵੀ ਜਿਹੜਾ ਤੁਸੀਂ ਜੇ ਆਪਾਂ ਨੇ ਜਿਨ੍ਹਾਂ ਨੇ ਦੇਖਿਆ ਜਾਂ ਜਿਨ੍ਹਾਂ ਨੇ ਕੋਈ ਇਸੇ ਤਰ੍ਹਾਂ ਦਾ ਜਿਹੜੀ ਆਪਾਂ ਪਹਿਲਾਂ ਵੇਖੀ ਉਸੇ ਤਰ੍ਹਾਂ ਦਾ ਸੀ ਹਾਂਜੀ ਉਸ ਕਰਕੇ ਉਹ ਕੁਸ਼ਵੰਤ ਸਿੰਘ ਆਪ ਸਾ ਆਪਾਂ ਸਾਰਿਆਂ ਨੂੰ ਪਤਾ ਵੀ ਬੜੇ ਪੰਜਾਬ ਦੇ ਰਖਾਰੀ ਸੰਗਤ ਮੈਗਜ਼ੀਨ ਚਲਾਉਂਦੇ ਸਨ ਹਾਂਜੀ ਇਹ ਉਹਨਾਂ ਨੇ ਇਸ ਤਰ੍ਹਾਂ ਉਹਦਾ ਬਿਆਨ ਕੀਤਾ ਉਹਦੇ ਜਿੱਦ ਕੀਤਾ ਹਾਂਜੀ ਹੁਣ ਆਗੂ ਜੇ ਅਕਾਲ ਫੌਜ ਦੇ ਮੁਖ ਆਗੂ ਮਾਸਟਰ ਤਾਰਾ ਸਿੰਘ ਅਕਾਲੀ ਜਨ ਦੇ ਆਗੂ ਵਜੋਂ ਕਿ ਸੇਵਾਦਾਰ ਜਿੱਥੇ ਵੱਲੋਂ ਬੁਲਾਰੇ ਸਨ ਹੂੰ ਸਰਦਾਰ ਬਲਦੇਵ ਸਿੰਘ ਦੇ ਨਾਲ ਉਹ ਨੇਤਾਵਾਂ ਵੱਲੋਂ ਸਿੱਖ ਪ੍ਰਤੀਨਿਧ ਵਜੋਂ ਜਾਣੇ ਜਾਂਦੇ ਸਨ ਇਹ ਆਪਾਂ ਹਿਸਟਰੀ ਦਾ ਪਤਾ ਹੈ ਹਾਂਜੀ ਤੇ ਇਹ ਹੀ ਉਹ ਹੀ ਆਗੂ ਸੀ ਗਿਆਨੀ ਕਰਤਾਰ ਸਿੰਘ ਮਾਧਿਆ ਮਾਲਵਾ ਦੁਆਬਾ ਗੁજરાਵਾਲਾ ਸ਼ਾਹਪੁਰ ਸਿਆਲकोट 라ਵਲਪਿੰਡੀ ਹਿਸਾਰ ਤੇ ਗੁਜਰਾਤ ਦੇ ਸਥਾਨਕ ਜਥੇਬਾਰਾਂ ਨਾਲ ਮੁਲਾਕਾਤ ਕਰਨਾ ਹਥਿਆਰ ਖਰੀਦਣ ਤੇ ਸਪਾਹੀਆਂ ਨੂੰ ਤਨਖਾਹ ਦੇਣ ਲਈ ਫੰਡ ਵੰਡਣ ਲਈ ਜ਼ਿੰਮੇਵਾਰ ਸੀ ਗਿਆਨੀ ਕਰਤਾਰ ਸਿੰਘ ਇਹ ਬਾਤ ਵੀ ਕਾਲੀ ਆਗੂ ਰਹਿਣੇ ਕਾਫੀ ਜਿਹਾ ਹਾਂ ਉਦਮ ਸਿੰਘ ਨਾਗੋਕੇ ਈਸ਼ਰ ਸਿੰਘ ਮਝੈਲ ਤੇ ਸੋਹਣ ਸਿੰਘ ਜਲਾਲ ਅਸਮਾਨ ਨੇ ਮਾਝਾ ਵਿੱਚ ਰਾਹਤ ਕਰਮਚਾਰੀਆਂ ਵੱਜੋਂ ਸੇਵਾ ਨਿਭਾਈ ਸੀ ਹਮਮ ਨਾਲ ਹੀ ਕਿਉਂਕਿ ਜਿੱਥੇ-ਜਿੱਥੇ ਵੀ ਸਿੱਖਾਂ ਨੂੰ ਲੋੜ ਸੀ ਉਹਦੀ ਨਾਲ ਹੀ ਮਾਝਾ ਵਿੱਚ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਈ ਤੇ ਮਜ਼ਬੂਤ ਕੀਤੀ ਹਮ ਤੋਂ ਜਿਵੇਂ ਆਰਮੀ ਨੇ ਸਾਰੇ ਪ੍ਰਬੰਧ ਕਰਨੇ ਹੁੰਦੇ ਉਹਨਾਂ ਨੇ ਸਾਰੇ ਜਥੇਦਾਰ ਮੋਨ ਸਿੰਘ ਨਾਗੋਕੇ ਜਿਹੜੇ ਕਿ 1935 ਤੋਂ 1948 ਤੱਕ ਅਕਾਲ ਤਖਤ ਦੇ ਜਥੇਦਾਰ ਸਨ ਜਿਨ੍ਹਾਂ ਨੇ ਪਾਕਿਸਤਾਨ ਤੋਂ ਆਏ ਸ਼ਰਨਾਰਥੀਆਂ ਤੇ ਪੁਨਰਵਾਸ ਲਈ ਸਿੱਖ ਵਰਗ ਨਾਲ ਕੰਮ ਕੀਤਾ ਸੀ ਸੋ ਇਹ ਸੰਧੀ ਮੁੱਖ ਜਿਹੜੇ ਆਗੂ ਸਨ ਉਸ ਵੇਲੇ ਅਕਾਲ ਤਖਤ ਦੇ ਤੇ ਕੱਲੀ ਆਗੂ ਸਨ ਸਾਰੇ ਹੀ ਤੇ ਇਹ ਸੰਧੀ ਕੁਝ ਮੁੱਖ ਆਗੂ ਜਿਹੜੇ ਆਪਾਂ ਅੱਗੇ ਜੀ ਹੁਣ ਆਪਾਂ ਇੱਕ ਫੋਟੋ ਦੇਖਦੇ ਆਂ ਜੀ ਦੇਖੋ ਉਹਦੇ ਵਿੱਚ ਮੁੱਖ ਆਗੂ ਜਿਹੜੇ ਨੇ ਉਹਨਾਂ ਦੀ ਫੋਟੋ ਹੈ ਉਦਮ ਸਿੰਘ ਨਾਗੋ ਕੇ ਖੱਬੇ ਤੋਂ ਸੱਜੇ ਵੱਨੇ ਜਾਓ ਈਸ਼ਰ ਸਿੰਘ ਮਝਾਇਆ ਲਾ ਹੂੰ ਹੂੰ ਆ ਜੋ ਤਾਰਾ ਸਿੰਘ ਉਹ ਬੈਠੇ ਨੇ ਕੁਰਸੀ ਦੇ ਉੱਤੇ ਹਾਂ ਜੀ ਦਰਸ਼ਨ ਸਿੰਘ ਫੇਰੂਮਾਨ ਤੇ ਜਥੇਦਾਰ ਮੋਹਨ ਸਿੰਘ ਹੂੰ ਮੇਰੇ ਖਿਆਲ ਚ ਦਰਸ਼ਨ ਸਿੰਘ ਫੇਰੂਮਾਨ ਉਹੀ ਨੇ ਜਿਨ੍ਹਾਂ ਨੇ ਬਾਅਦ ਭੁਖੜ ਚਾਲ ਰੱਖੀ ਤੇ ਉਸ ਵਿੱਚ ਉਹ ਸ਼ੀਦ ਹੋਗੇ ਸੀ ਹਾਂ ਜੀ ਕਾਲੀਦਾਂ ਦੇ ਹਾਂ ਜੀ ਜਦੋਂ ਸਤਪਕਾਟੇ ਹਾਂਜੀ ਆਜ਼ਾਦ ਹਿੰਦ ਫੌਜ ਜਿਹੜੀ ਆਪਾਂ ਨੂੰ ਇੰਡੀਅਨ ਨੈਸ਼ਨਲ ਆਰਮੀ ਬਣੀ ਸੀ ਉਹਦੇ ਵਿੱਚ ਸੁਭਾਸ਼ ਚੰਦਰ ਬੋਸ ਜੀ ਨੇ ਬਣਾਈ ਸੀ ਉਹਨਾਂ ਦੇ ਬਾਰੇ ਵੀ ਉਹਦਾ ਜੋ ਕਾਫੀ ਅਫਸਰ ਜਿਹੜੇ ਸਨ ਕਿਉਂਕਿ ਉਸ ਵੇਲੇ ਉਹ ਖਤਮ ਹੋ ਚੁੱਕੀ ਸੀ ਮੇਰੇ ਖਿਆਲ ਤੇ ਉਹਨਾਂ ਦੇ ਵਿੱਚੋਂ ਜਿਹੜੇ ਨਾ ਕਾਫੀ ਉਹਨਾਂ ਨੇ ਵੀ ਯੋਗਦਾਨ ਪਾਇਆ ਹੂੰ ਹੂੰ ਕਿਉਂਕਿ ਉਹਨਾਂ ਦੀ ਇੱਕ ਤੈ ਸੀ ਕਿ ਵਧੀਆ ਫੌਜੀ ਸਿਕਲਾਈ ਹੋਈ ਸੀ ਉਹਨਾਂ ਦੀ ਹਾਂਜੀ ਇੰਨਾ ਨੂੰ ਜਥੇਆ ਵਿੱਚ ਭਾਰੀ ਜੰਤੀ ਹੈ ਗੰਤੀ ਵਿੱਚ ਪਰਤੀ ਚੀਤਾ ਗਿਆ ਸੀ ਹੂੰ ਹੂੰ ਦੂਸਰੇ ਵਿਸ਼ਵ ਯੁੱਧ ਵਿੱਚ ਆਪਣੀ ਅਸਫਲਤਾ ਦੇ ਕਾਰਨ ਕਿਉਂਕਿ ਉਹ ਕਾਮਯਾਬ ਨਹੀਂ ਹੋ ਸਕੇ ਸੁਭਾਸ਼ਪੰਦ ਹੂੰ ਹੂੰ ਚੰਦਰਬੋਸ ਜੀ ਜਿਹੜੇ ਅਫਸਰ ਸਨ ਆਜ਼ਾਦ ਹਿੰਦ ਫੌਜ ਦੇ ਉਹਨਾਂ ਨੇ ਫਿਰ ਧਰਮਨ ਦੇ ਪੱਖ ਜਿਹੜੀ ਸੀ ਉਹਦੇ ਵਿੱਚ ਉਹਨਾਂ ਸਮਝਿਆ ਕਿ ਇਹ ਹੁਣ ਇਹਦਾ ਕੋਈ ਫਿਚਰ ਨਹੀਂ ਹੈ ਮੇਰੇ ਖਿਆਲ ਨੂੰ ਉਹਨਾਂ ਦਾ ਲੀਡਰ ਮੋਹਨ ਸਿੰਘ ਸੀ ਮੇਰੇ ਖਿਆਲ ਨਾਲ ਮੋਹਨ ਸਿੰਘ ਹਾਂਜੀ ਤੇ ਕੋ ਜਲਮਨ ਸਿੰਘ ਉਹ ਬਾਤ ਬਾਤ ਕਾਂਗਰਸ ਦੇ ਲੀਡਰ ਹੈ ਨੇ ਜੀ ਮਨਿਸਟਰ ਵਗੈਰਾ ਵੀ ਰਹੇ ਨੇ ਕਾਂਗਰਸ ਦੇ ਵਿੱਚ ਹਾਂ ਪਰ ਵੈਲਾ ਉਹ ਮੈਂਬਰਸ ਵੀ ਕਾਫੀ ਹਾਂਜੀ ਕਿ ਉਸ ਦੇ ਨਤੀਜੇ ਵਜੋਂ ਅਕਾਲ ਫੌਜ ਤੇ ਕਾਲ ਸੈਨਾ ਵਿੱਚ ਸ਼ਾਮਲ ਹੋਣ ਲਈ ਕਾਰਵਾਈ ਕਿਉਂਕਿ ਉਹਨਾਂ ਸੋਚਿਆ ਕਿ ਹੁਣ ਇਹ ਇੱਕ ਤਰੀਕਾ ਹੈ ਆਜ਼ਾਦੀ ਦੇ ਵਾਸਤੇ ਜਾਂ ਜੋ ਵੀ ਹੈ ਹੂੰ ਹੂੰ ਸੋ ਉਹਨਾਂ ਸੋਚਿਆ ਕਿ ਸਿੱਖਾਂ ਦਾ ਨਾਲੇ ਬਚਾ ਕਰਨ ਵਾਸਤੇ ਤੇ ਉਹਦੇ ਕਰ ਰਹੇ ਮਾਰਚ 1947 ਵਿੱਚ ਅਖੀਰ ਵਿੱਚ ਸਰਦਾਰ ਸੰਮੁਖ ਸਿੰਘ ਨੇ ਅੰਮ੍ਰਿਤਸਰ ਵਿੱਚ 400 ਆਜ਼ਾਦ ਹਿੰਦ ਫੌਜ ਦੇ ਅਫਸਰਾਂ ਨੂੰ ਕਾਲ ਫੌਜ ਵਿੱਚ ਸ਼ਾਮਲ ਕੀਤਾ। ਦੇਖੋ ਮਾਧਿਆ ਮਾਲਵਾ ਦੁਆਬਾ ਗੁਜਰਾਂਵਾਲਾ ਤੇ ਲਹਿਰਪੁਰ ਇਹ ਸਾਰੇ ਇਲਾਕੇ ਆਜ਼ਾਦ ਹਿੰਦ ਫੌਜ ਦੇ ਅਫਸਰਾਂ ਲਈ ਦੀ ਭਰਤੀ ਲਈ ਸਰਗਰਮ ਅਸਤ। ਸੋ ਸਾਰੀ ਜਗ੍ਹਾ ਤੋਂ ਜਿੱਥੇ-ਜਿੱਥੋਂ ਵੀ ਕਿਉਂਕਿ ਉਹ ਆ ਇੰਡੀਅਨ ਨੈਸ਼ਨਲ ਆਰਮੀ ਆਜ਼ਾਦ ਇਨ ਫੋਰਚ ਜਿੱਥੇ ਜਿੱਥੇ ਹਾਂਜੀ ਪਿੰਡਾਂ ਦੇ ਵਿੱਚ ਵਾਪਸ ਆ ਗਏ ਰਿਟਾਇਰ ਹੋ ਗਏ ਕਿਉਂਕਿ ਉਹ ਉਹ ਖਤਮ ਕਰ ਦਿੱਤੀ ਗਈ ਸੀ ਤੇ ਰਿਟਾਇਰ ਤੇ ਸਮਝੋ ਜਾਂ ਜੋ ਵੀ ਉਹ ਵਾਪਸ ਆ ਗਏ ਕਿ ਉਹਨਾਂ ਦੇ ਵਿੱਚੋਂ ਫਿਰ ਇਹਨਾਂ ਨੂੰ ਆ ਕਾਫੀ ਉਹਨਾਂ ਨੂੰ ਕੀ ਹਾਂਜੀ ਉਹਨਾਂ ਇਸ ਚਿੱਤਰ ਦੇ ਵਿੱਚ ਆਪਾਂ ਦੇਖਦੇ ਹਾਂ ਜੀ ਕਿ ਇੱਕ ਸਿੱਖ ਜਥਾ ਹੈ ਉਹਦੇ ਵਿੱਚ ਕੋਈ ਸਾਬਕਾ ਅਸਾ ਆਜ਼ਾਦ ਇਨ ਫੌਜ ਦੇ ਅਧਿਕਾਰੀ ਵੀ ਨੇ ਹਾਂਜੀ ਉਹਨਾਂ ਨੇ ਟ੍ਰੈਂਚ ਕੋਰਟ ਪੈਨੇ ਨੇ ਤੁਸੀਂ ਕਿ ਇਹ ਇਹ ਤਰ੍ਹਾਂ ਦੇ ਖੱਬੇ ਬਣੇ ਦੇਖੋ ਤੇ ਉਹ 2 3 ਉਹਨਾਂ ਨੇ ਉਹ ਟ੍ਰੈਂਚ ਕੋਟ ਟਾਈਪ ਉਹ ਤੇ ਸਭ ਹਾਂਜੀ ਹਾਂ ਬਾਕੀ ਜਿਹੜੇ ਨੇ ਉਹ ਸਾਰੇ ਵੱਖ-ਵੱਖ ਤਰੀਏ ਆ ਦਸਤਾਰਾਂ ਵੀ ਬکریاں-ਬکریاں ਨੇ ਉਹਨਾਂ ਦੇ ਸਾਰਾ ਜਿਹੜਾ ਉਹ ਕੁਛ ਹਾਂਜੀ ਵੱਖਰੇ ਦੇਖਣ ਨੂੰ ਲੱਗਦੇ ਨੇ ਇਹ ਸਿਰਫ ਦਿਖਾਈ ਹੈ ਕਿ ਉਹਦੇ ਵਿੱਚ ਆ ਆਜ਼ਾਦ ਹਿੰਦ ਫੌਜ ਚ ਰਟਾਇਰ ਜਿਹੜੇ ਬੰਦੇ ਵੀ ਸਨ ਹਰ ਇੱਕ ਹੋਰ ਦੇਖਣ ਵਾਲੀ ਹੈ ਕਿ ਇਸ ਵੇਲੇ ਪਾਗੜੀਆਂ ਦਾ ਜਿਹੜੇ ਸੀ ਵੇਖੋ ਵੱਖ-ਵੱਖ ਤਰੀਕਿਆਂ ਨਾਲ ਹੁਣ ਤਾਂ ਆਮ ਰਵਾਜ ਆਪਾਂ ਹੋ ਗਏ ਜਿਵੇਂ ਇਸ ਤਰ੍ਹਾਂ ਪਟਿਆਲਾ ਸ਼ਾਹੀ ਪਗੜੀ ਕਹਿੰਦੇ ਆ ਪੱਕ ਕਹਿੰਦੇ ਆ ਉਹ ਬਣਦੇ ਆ ਲੋਕ ਜਿਆਦਾ ਹਾਂਜੀ ਹਾਂਜੀ ਉਸ ਵੇਲੇ ਵੱਖ-ਵੱਖ ਤਰੀਕਿਆਂ ਨਾਲ ਪਗੜੀਆਂ ਬੰਨਦੇ ਸਹੀ ਸਹੀ ਉਹ ਅਸੀਂ ਆਪ ਆਪਣੇ ਬਜ਼ੁਰਗਾਂ ਦੇ ਵੇਲੇ ਇਸ ਤਰ੍ਹਾਂ ਦੀਆਂ ਪਗੜੀਆਂ ਵੱਖ-ਵੱਖ ਤਰੀਕਿਆਂ ਨਾਲ ਬਣੇ ਵੇਖੀਆਂ ਨੇ ਜੀ ਹਾਂਜੀ ਬਿਲਕੁਲ ਤੁਸੀਂ ਵੀ ਸ਼ਾਇਦ ਵੇਖਿਆ ਹਾਂਜੀ ਜੀ ਅੱਗੇ ਜੀ ਫੇਰ ਇਹ ਜੀ ਅਕਾਲ ਫੌਜ ਵਿੱਚ ਨਿਹੰਗ ਸਿੰਘ ਵੀ ਕਾਫੀ ਆਗੇ ਸੀ ਹੂੰ ਇਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ ਥੋੜੀ ਅ ਬਹੁਤ ਸਾਰੇ ਆਜ਼ਾਦੀ ਤੋਂ ਪਹਿਲਾਂ ਹਿੰਦੂ ਤੇ ਸਿੱਖ ਨਿਹੰਗ ਸਿੰਘ ਬੜੇ ਸੀ ਹੂੰ ਹੋਰ ਕੇ ਜਾ ਕੇ ਅਖੀਰ ਤੱਕ ਹੈਗਾ ਜੀ ਆਪਾਂ 60 ਦਾ ਟੇਬਲ ਹੈ ਉਹਦੇ ਵਿੱਚ ਹੋਰ ਦੱਸਦੇ ਹਾਂ ਦੱਸਾਂਗੇ ਕਿ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਲੋਕ ਨਿਹੰਗ ਸਿੰਘ ਵਾਹ ਜੀ ਗੁਰਦਾਸਪੁਰ ਵਿੱਚ ਅੰਦਾਜਨ 600 ਸਿੱਖ ਨਿਹੰਗ ਸਿੰਘ ਹਾਲੀ ਵਿੱਚ ਬਣਾਏ ਗਏ ਸਨ ਉਸੇ ਵਾਂਗ ਕਸੂਰ ਗੁਰਦਾਸਪੁਰ ਅੰਮ੍ਰਿਤਸਰ ਕਨਾਲ ਲੁਧਿਆਣਾ ਤੇ ਪੰਜਾਬ ਦੇ ਹੋਰ ਸ਼ਹਿਰਾਂ ਵਿੱਚ ਵੀ ਇਸੇ ਤਰ੍ਹਾਂ ਦੇ ਵੱਡੇ ਪੱਧਰ ਤੇ ਧਰਮ ਧਰਮ ਪਰਵਰਤਨ ਜਿਸ ਦਾ ਮਤਲਬ ਇਹ ਹੋਇਆ ਕਿ ਜਿਹੜੇ ਹਿੰਦੂ ਸਨ ਹੂੰ ਹੂੰ ਪੰਜਾਬ ਦੇ ਲੋਕ ਸਨ ਉਹਨਾਂ ਨੂੰ ਵੀ ਨਿਹੰਗ ਸਿੰਘ ਸਿਜਾਇਆ ਗਿਆ ਹੂੰ ਕਿਉਂਕਿ ਉਹਦੇ ਦੇਰੇ ਰਾਵਲਪਿੰਡੀ ਦੇ ਵਿੱਚ ਮੇਰੇ ਖਿਆਲ ਉਹਦੇ ਕੁਝ ਹਿੰਦੂਆਂ ਦਾ ਵੀ ਨੁਕਸਾਨ ਹੋਇਆ ਸੀ ਸੋ ਫਿਰ ਉਹ ਤਾਂ ਉਹ ਕਾਫੀ ਹੋਤਨ ਜੋ ਆਏ ਹਮਮ ਲਾਹੌਰ ਖੇਤਰ ਦੇ ਮੁਖ ਤਸਰ ਤੇ ਇੱਕ ਪੱਤਰ ਅਨਸਾਰ ਅੱਗੇ ਜਾ ਕੇ ਉਹ ਤੁਹਾਨੂੰ ਦਿਖਾਵਾਂਗੇ ਜੀ ਟੇਬਲ ਦੇ ਵਿੱਚ ਹਮਮ ਪੰਜਾਬ ਸੀਆਈਡੀਸੀ ਜਿਹੜੀ ਨਾ ਉਹਨਾਂ ਨੇ ਰਿਪੋਰਟ ਦਿੱਤੀ ਹਮ ਗਵਰਨਮੈਂਟ ਦੀ ਉਸ ਵੇਲੇ ਅੰਗਰੇਜ਼ਾਂ ਦੀ ਕਿ ਨਿਆੰਗ ਸਿੰਘਾਂ ਦੀ ਗਿਣਤੀ ਹਾਲ ਵਿੱਚ ਕਾਫੀ ਵਧੀ ਹੈ ਹਮ ਉਹ ਨੰਬਰ ਜਿਹੜੇ ਆਪਾਂ ਥੋੜਾ ਜਿਹਾ ਅੱਗੇ ਜਾ ਕੇ ਦੇਖਾਂਗੇ ਹਾਂਜੀ ਤੇ ਇਹ ਜਿਹੜਾ ਸੀ ਉਹਨਾਂ ਦੇ ਮੁਤਾਬਕ ਜਿਹੜੀ ਰਿਪੋਰਟ ਸੀ ਕਿ ਇਹ ਨਕਲੀ ਧਰਮ ਪ੍ਰਵਰਤਨ ਦੇ ਕਾਰਨ ਮੰਨਿਆ ਜਾਂਦਾ ਹੂੰ ਉਸ ਦਾ ਉਹਨਾਂ ਨੇ ਕਾਰਨ ਅੱਗੇ ਲਿਖਿਆ ਅਖੀਰ ਤੇ ਕਿ ਕਿਉਂਕਿ ਨਿਹੰਗ ਸਿੰਘਾਂ ਨੂੰ ਨਿਸ਼ਾਨ ਸਾਹਿਬ ਜਾਂ ਵਰਛਾ ਹੂੰ ਉਹਨਾਂ ਦੀ ਇਜਾਜ਼ਤ ਸੀ ਉਸ ਵੇਲੇ ਕੋਸ਼ਿਸ਼ ਇਹ ਨੇ ਕਾ ਇਹ ਸੀ ਕਿ ਪਾਂ ਯਾਅਸ ਪਬਲਿਕ ਸੇਫਟੀ ਆਰਡੀਨੈਂਸ ਦੇ ਥੱਲੇ ਖਤਮ ਜਿਹੜੇ ਏਰੀਆ ਨੂੰ ਖਤਰਨਾਕ ਤੇ ਔਰਤਾਂ ਤੇ ਪਰੇਸ਼ਾਨ ਕੀਤਾ ਮਤਿਅ ਆਠਿਆਨਾਂ ਤੇ ਪਾਬੰਦੀ ਲਾਈ ਗਈ ਸੀ ਹੂੰ ਉਹਦੇ ਵਿੱਚ ਸਿਰਫ ਨਿਹੰਗ ਸਿੰਘ ਜਿਹੜੇ ਸਨ ਨਾ ਉਹਨਾਂ ਤੇ ਪਾਬੰਦੀ ਨਹੀਂ ਸੀ ਹਾਂਜੀ ਹਾਂਜੀ ਸੋ ਗਵਰਨਮੈਂਟ ਦਾ ਇਹ ਵੀ ਸੋਚਣੀ ਸੀ ਕਿ ਕਿਉਂਕਿ ਨਿਹੰਗ ਸਿੰਘ ਜਿਹੜੇ ਹਥਿਆਰ ਚੁੱਕ ਸਕਦੇ ਨੇ ਇਸ ਕਰਕੇ ਕੁਝ ਲੋਕ ਜਾ ਮੋਸਲੇ ਨਿਆਗ ਸਿੰਘ ਬਣ ਰਹੇ ਨੇ ਤਾਂ ਕਿ ਉਹ ਹਥਿਆਰ ਚੁੱਕ ਸਕਣ। ਸੋ ਇਹ ਗਵਰਨਮੈਂਟ ਦੇ ਇਹਦੇ ਬਾਰੇ ਹਾਂਜੀ ਅੱਗੇ ਜੀ ਹਾਂਜੀ ਅਹ ਇਹ ਨਿਆਗ ਸਿੰਘ ਵਿੱਚ ਵਾਧਾ ਦਲਾਂ ਦੇ ਪ੍ਰਚਾਰਕਾਂ ਤੇ ਦਲਾਂ ਦੇ ਵੱਖ-ਵੱਖਰੀ ਬਿਧੀ ਚੰਦਾਲ ਹੋਰ ਦਾਲ ਸੁਣਾ ਤੇ ਕੁਝ ਅਕਾਲੀ ਦਲ ਦੇ ਪ੍ਰਚਾਰਕਾਂ ਵੱਲੋਂ ਵੀ ਪ੍ਰਭਾਵਿਤ ਕੀਤਾ ਗਿਆ ਸੀ। ਕਿਉਂਕਿ ਉਸ ਵੇਲੇ ਬੀਤੀਆਂ ਦਾਲਦੇ ਬਾਬਾ ਸੋਹਣ ਸਿੰਘ ਬਾਬਾ ਦਇਆ ਸਿੰਘ ਤੇ ਜਥੇਦਾਰ ਤਾਰਾ ਸਿੰਘ ਹਾਂਜੀ ਸਾਰੇ ਪੰਜਾਬ ਭਾਰ ਵਿੱਚ ਵੱਡੇ ਕਰਮ ਪੱਧਰ ਤੇ ਧਰਮ ਪਰਵਰਤਨ ਵਿੱਚ ਲੱਗੇ ਹੋਏ ਸਨ ਹਮ ਸਿਰਫ 3 ਮਹੀਨਿਆਂ ਵਿੱਚ ਲਿਖਿਆ ਜੀ ਕਿ ਬਾਬਾ ਸੋਹਣ ਸਿੰਘ ਨੇ 3100 3100 51 ਹਿੰਦੂਆਂ ਨੂੰ ਅਤੇ ਸਿੱਖਾਂ ਨੂੰ ਨਿਹੰਗ ਵਜੋਂ ਦਿਖਿਆ ਦਿੱਤੀ ਹਮ ਇਸ ਤੋਂ ਲੈ ਆਵਾ ਬੁੱਢਾ ਜਾਲ ਨੇ ਖੁਦ 700 ਲੋਕਾਂ ਨੂੰ ਦੇਖਿਆ ਦਿੱਤੀ। ਹੂੰ ਇੱਕ ਅਧਿਕਾਰਤ ਪਰ ਰੂੜੀਵਾਦੀ ਅੰਦਾਜ਼ੇ ਇਨਸਾਨ ਹਾਂਜੀ April ਤੋਂ July ਤੱਕ 14000 ਲੋਕਾਂ ਨੂੰ ਨਿਹੰਗ ਸਿੰਘ ਵਜੋਂ ਵਜੋਂ ਦਿੱਸ਼ਿਆ ਦਿੱਤੀ ਗਈ। 14000 ਲੋਕ ਜਿਹੜੇ ਹੀ ਉਹ ਸਿੱਖ ਤੇ ਕੁਝ ਹਿੰਦੂ ਉਹਨਾਂ ਦੇ ਵਿੱਚੋਂ ਨਿਹੰਗ ਸਿੰਘ ਬਣੇ। ਹੂੰ ਇੱਕ ਨਿਹੰਗ ਸਿੰਘਾਂ ਦਾ ਇੱਕ ਦੁਰਲੀ ਜਿਹਾ ਵੀ ਸੀ ਜੀ ਹਮਮ ਹੁਣ ਸਨ ਇੱਕ ਨਹੀਂ ਜਥੇ ਸਨ ਹਮ ਇਹਨਾਂ ਨੂੰ ਹਾਈ ਕਮਾਂਡ ਨੇ ਵਰ ਦੁਆਰਾ ਵਿਰੋਧੀ ਪਿੰਡਾਂ ਵਿੱਚ ਦੇਖਾਇੀਆਂ ਤੇ ਪ੍ਰਾਤ ਕਰਨ ਦੇ ਰਾਦੇ ਨਾਲ ਬਣਾਇਆ ਗਿਆ ਸੀ ਹਮ ਇਹਨਾਂ ਨੂੰ ਮੋਗਾ ਤੇ ਗੁਰਦਾਸ ਵਿੱਚ ਵਿੱਚ ਪਾਇਆ ਗਿਆ ਸੀ ਜਿਸ ਦੇ ਵਿੱਚ ਸੌਖ ਉਹਨਾਂ ਨੇ ਲਿਖਿਆ ਜੀ ਮੈਂ ਮਿਸ ਹਮ ਉਹਦਾ ਜ਼ਕਾਤੀਆਂ ਮਾਰਨ ਦਾ ਜਿਹੜਾ ਜੋ ਹੀ ਸੀ ਉਹਦਾ ਡੈਕਟਿਵ ਦਾ ਮਕਸਦ ਉਦੇਸ਼ੀ ਕਿ ਪੈਸਾ ਇਕੱਠਾ ਕਰੇ ਹਮ ਇੱਕ ਹੋਰ ਗੱਲ ਕਿ ਇਹ ਜਿਹੜੀ ਨਿਹੰਗ ਸਿੰਘਾਂ ਦੀ ਦੀਖਿਆ ਸਾਰੀਆਂ ਜਾਤਾਂ ਲਈ ਖੁੱਲੀ ਸੀ ਹਮ ਹਮ ਇਸ ਵਿੱਚ ਰਾਏ ਸਿੱਖ ਤੇ ਲਬਾਣਾ ਸਿੱਖ ਹਮ ਹਮ ਵੱਡੀ ਗਿਣਤੀ ਵਿੱਚ ਨਿਹੰਗਾਂ ਦੀ ਅਗਵਾਈ ਕਰਦੇ ਸੀ ਹਮ ਸੋ ਇਸ ਤਰ੍ਹਾਂ ਕਰਕੇ ਨਿਹੰਗ ਸਿੰਘਾਂ ਦੀ ਕਾਫੀ ਉਸ ਵੇਲੇ ਤਬਦੀਲੀ ਨਿਹੰਗ ਸਿੰਘਾਂ ਨੇ ਕਾਫੀ ਲੋਕ ਹਿੰਦੂ ਤੇ ਸਿੱਖ ਬਣੇ ਹਾਂ ਜੀ ਜੀ ਅੱਗੇ ਆ ਜੀ ਜਿਹੜਾ ਮੈਂ ਪਹਿਲਾਂ ਕਿਹਾ ਸੀ ਕਿ ਸਾਰਨੀ ਇੱਕ ਇੱਕ ਇਹ April ਵਿੱਚ ਨਿਰੰਘਸ ਦਲਾਂ ਦੇ ਪ੍ਰਭਾਵ ਇਸ ਨਿਰੰਘਸ ਬਣੇ ਹਿੰਦੂਆ ਤੇ ਸਿੱਖਾਂ ਦੇ ਵੀਰਵੇ ਦਾ ਪਹਿਲਾ ਬੰਦਾ ਹੈ ਇਹ ਪਹਿਲਾ ਸਫਾ ਹੈ ਇਹਦੇ ਜਿਹੜੀ ਵੀ ਹੋਰ ਸੁਣੋ ਉਹਨਾਂ ਨੇ ਲਿਖਿਆ ਡਿਟੇਲ ਚ ਸੋ ਮੈਂ ਉਹ ਹੀ ਪਹਿਲਾ ਸਫਾ ਜਿਹੜਾ ਤੁਹਾਨੂੰ ਦਿਖਾ ਰਿਹਾ ਹਾਂ ਹਾਂ ਜਲੰਧਰ ਵਿੱਚ ਦੀ 25 ਹਿੰਦੂ ਆ विसाखी वाले दिन अमृत के सिख बने अगे खामू के गुरद्वारा रैनी रैनी साहब अहमनाबा अहमदाबाद अहमिनाबाद जिला गुरद वाला पांच सौ नौजवान निहंग सिख निहंग जजे गुरद्वार ਦੀ ਉਹਨਾਂ ਦਾ ਆਬਜੈਕਟਿਵ ਜਿਹੜਾ ਅਸੀਂ ਉੱਥੇ ਲਿਖਿਆ ਵੀ ਗੁਰਦੁਆਰੇ ਦੀ ਰਾਖੀ ਹੈ। ਹੂੰ ਥੱਲੇ ਜੀ ਸੁਰ ਸਿੰਘ ਪੰਜਾਬ ਚਬਾਲਾ ਜ਼ਿਲ੍ਹਾ ਅੰਮ੍ਰਿਤਸਰ ਉਥੇ 170 ਸਿੱਖ ਨਿਆਂ ਹੂੰ ਪਿੱਛੇ ਇਵੈਂਟ ਜਿਲ੍ਹਾ ਲਾਹੌਰ ਬਾਬਾ ਸੋਹਣ ਸਿੰਘ ਨੇ ਖੇਤ ਇਸ ਖੇਤਰ ਵਿੱਚ 250 ਸਿੱਖ ਨਿਆਂ ਸਿੰਘ ਸਜਾ ਹੂੰ ਅਤੇ ਸਿੱਖਾਂ ਨੂੰ ਕਸੂਰ ਤਸੀਲ ਏ ਜਿਲ੍ਹਾ ਗਰਦਾਸਪੁਰ ਤੀ ਰਾਏਕੋਟ ਜਿਲ੍ਹਾ ਜੁਲਿਆਣਾ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਸੀ ਉਹਦਾ ਵਿਚਨ ਉਹਨੇ ਪ੍ਰਚਾਰ ਕੀਤਾ ਹਮ ਗੁਰਦੁਆਰਾ ਸਿੰਘ ਸਭਾ ਸ਼ੇਖੂਪੁਰਾ ਗਿਆਨੀ ਰਤਨ ਸਿੰਘ ਨੇ 30 ਹਿੰਦੂਆਂ ਸੰਗਤ ਸਦਾਈ ਹਮ ਪਾਈ ਫੇਰੂ ਜਿਲ੍ਹਾ ਨਹੌਰ ਵਿੱਚ 105 ਸਿੱਖਾਂ ਨੇ ਸੰਗਤ ਸਦਾਈ ਹਮ ਜਗਵੰਦੀ ਜੀ ਬੁਰਜ ਫੂਲਾ ਸਿੰਘ ਅਮਰਸਰ ਸ਼ਹਿਰ ਇਹ ਜਿਹੜੀ ਬੁਰਜ ਫੂਲਾ ਸਿੰਘ ਦਾ ਇਹ ਇਲਾਕਾ ਇੱਕ ਅਮਰਸਰ ਸ਼ਹਿਰ ਦੇ ਵਿੱਚ ਉੱਥੇ ਇੱਕ ਸੌ ਸਿੱਖ ਨਿਆਣ ਸਿੰਘ ਨੇ ਹਮਮ ਅੱਗੇ ਜੀ ਤਰਨਤਾਰਨ ਅਮਰਸਰ ਜ਼ਿਲ੍ਹੇ ਦੇ ਵਿੱਚ 100 ਸਿੱਖਾਂ ਨੇ ਅਮਰਸ਼ ਅਗੇ ਹਮਮ ਲਾਇਲਪੁਰ ਜ਼ਿਲ੍ਹਾ ਬੁੱਟਾ ਜਾਲ ਦੇ ਕੁਝ ਨਿਆੰਗਾ ਨੇ ਲਾਇਲਪੁਰ ਜ਼ਿਲ੍ਹੇ ਵਿੱਚ ਲੋਕਾਂ ਨੂੰ ਨਿਆੰਗ ਬਣਾਉਣ ਲਈ ਦੌਰਾ ਕੀਤਾ ਤੇ ਬਹੁਤ ਲੋਕ ਨਿਆੰਗ ਸਜੇ ਹਮ ਕੋਟ ਕੋਟ ਰਾਧਾ ਕਿਸ਼ਨ ਲਾਹੌਰ ਜ਼ਿਲ੍ਹੇ ਦੇ ਵਿੱਚ ਹਾਂਜੀ ਬਾਬਾ ਸੋਹਣ ਸਿੰਘ ਨੇ 56 ਸਿੱਖਾਂ ਨੂੰ ਨਿਆਂ ਅੰਗ ਸਜਾਇਆ ਹੂੰ ਕਿਉਂਕਿ ਉਹਨਾਂ ਦੀ ਰਿਪੋਰਟ ਹੈ ਜਿੱਥੇ-ਜਿੱਥੇ ਉਹ ਆਪ ਵੱਖਰੀ-ਵੱਖਰੀ ਏਰੀਆ ਤੋਂ ਰਿਪੋਰਟ ਆਉਂਦੀ ਸੀ ਉਸੇ ਤਰ੍ਹਾਂ ਉਹ ਲੱਗ ਗਿਆ ਹੂੰ ਹੂੰ ਅ ਕੰਗਣਪੁਰਾ ਜ਼ਿਲ੍ਹਾ ਲਾਹੌਰ ਲਾਹੌਰ ਜ਼ਿਲ੍ਹੇ ਵਿੱਚ ਬਾਬਾ ਸੋਹਣ ਸਿੰਘਾਂ ਨੇ 55 ਰਾਏ ਸਿੱਖਾਂ ਨੂੰ ਨਿਆਂ ਅੰਗ ਸਜਾਇਆ ਹੂੰ ਗੁਜਰਾਵਾਲਾ ਜ਼ਿਲ੍ਹਾ ਸਿੱਖਾਂ ਨੇ ਅੰਮ੍ਰਿਤ ਛਕਿਆ ਰੋਪੜ ਤਹਿਸੀਲ ਅੰਬਾਲਾ ਜ਼ਿਲ੍ਹਾ ਦੇ ਵਿੱਚ ਸੀ ਖਰੜ ਤਹਿਸੀਲ ਵਿੱਚ 400 ਸਿੱਖਾਂ ਨੇ ਜ세ਦਾਰ ਤਾਰਾ ਸਿੰਘ ਵੱਲੋਂ ਜੀ ਅੰਮ੍ਰਿਤ ਛਕਿਆ ਹੂੰ ਸੋ ਇਹ ਹੈ ਜੀ ਜਾਣਕਾਰੀ ਕੁਝ ਅਸੀਂ ਜਿਹੜੀ ਆਪ ਨੂੰ ਸੰਚਾਰ ਕਰ ਰਹੇ ਹਾਂ ਕਿਵੇਂ ਕਿਵੇਂ ਅਕਾਲ ਇਸ ਬਾਰੇ ਜਿਸ ਤੋ ਤੱਕ ਮੇਰਾ ਖਿਆਲ ਹੈ ਕਿ ਕਾਫੀ ਲੋਕਾਂ ਨੂੰ ਇਹ ਕਾਲ ਖੋਲ ਰਾਹੀਂ ਦੇ ਬਾਰੇ ਮੇਰੇ ਕੋਲ ਜਾਣਕਾਰੀ ਨਹੀਂ ਹੈਗੀ ਮੈਨੂੰ ਵੀ ਕਾਫੀ ਚਿਰ ਬਾਅਦ ਪਤਾ ਲੱਗਾ ਜੀ ਤੇ ਮੈਂ ਸੋਚਿਆ ਕਿ ਜਿਹੜੀ ਜਾਣਕਾਰੀ ਆ ਜਾਤੀ ਦੇ ਨਾਲ ਵੀ ਸੰਬੰਧਤ ਆ ਤੇ ਸੰਬੰਧਤ ਆ ਵੀ ਸੰਬੰਧਿਤ ਆ ਵੀ ਇਸ ਨੂੰ ਬਦਲ ਸੰਜੀ ਕੀਤੀ ਜਾਵੇ ਤੇ ਕਿਉਂਕਿ ਇੱਕ ਇੱਕ ਹਿਸਟਰੀ ਦਾ ਇਤਿਹਾਸ ਦਾ ਸਾਡਾ ਪੰਨਾ ਹੈ ਜੀ ਕਿ ਜਿਹਦੇ ਬਾਰੇ ਬਹੁਤ ਘੱਟ ਪੜਨ ਹੂੰ ਹੂੰ ਸੋ ਯੂ ਸਟ੍ਰੈਟਜੀ ਇੰਨੀ ਕਿ ਸਾਡੀ ਸੀ ਜਿਹੜੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ ਹਾਂ ਜੀ ਅਗਲੀ ਕਰ ਦਿਓ ਜੀ ਜੇ ਕੋਈ ਇਹ ਫੋਨ ਨੰਬਰ ਦਾ ਦੇ ਦਿਓ ਬਹੁਤ ਬਹੁਤ ਧੰਨਵਾਦ ਜੀ ਸਭ ਸੁਣਨ ਵਾਲਿਆਂ ਦੇ ਹਾਂ ਜੀ ਸੁਝਾਅ ਜੇ ਕੋਈ ਪੁੱਲਾ ਹੋ ਗਈਆਂ ਤੇ ਉਹਨਾਂ ਦੀ ਖਿਮਾ ਮੰਗ ਲੈਣੀ ਆ ਜੀ ਤੇ ਆ ਸੰਗਤ ਜਿਹੜੀ ਆ ਸੁਣਨ ਵਾਲੇ ਉਹਨਾਂ ਨੂੰ ਸਾਨੂੰ ਮਾਫੀ ਕਰ ਮਾਫ ਕਰ ਦੇਣਗੇ ਤੇ ਇਹ ਮੇਰਾ ਨੰਬਰ ਹੈ ਜੀ ਐਡਮਿੰਟਨ ਦੇ ਵਿੱਚ ਕੈਨੇਡਾ ਦੇ ਵਿੱਚ ਬਾਕੀ ਜਗਵਾਲ ਜੀ ਜਰ ਜੀ ਆਪ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜਾਣਕਾਰੀ ਦਾ ਤਾਂ ਤਾਂ ਸਵਾਲ ਇਹ ਸਵਾਲ ਇਹ ਆ ਵੀ ਉਸ ਵੇਲੇ ਗੋਰਿਆਂ ਰਾਜ ਸੀ तकरीबन ਹਾਂ ਜੀ ਹਾਂ ਜੀ ਉਹ ਉਸ ਵੇਲੇ ਫਿਰ ਇਹਨਾਂ ਨੇ ਗੋ ਜਿਹੜਾ ਪੰਜਾਬ ਦਾ ਗਵਰਨਰ ਸੀ ਉਹ ਗੋਰੇ ਸੀ ਨਾ ਉਹਨੇ objection ਕੀਤਾ ਕੋਈ ਇੱਥੇ ਉਹ ਇਹਨਾਂ ਨੇ ਮੇਰੇ ਖਿਆਲ ਚ ਨਹੀਂ ਕੀਤਾ ਹੋਣਾ ਜੀ ਕਿਉਂਕਿ ਫਾਜੀ ਸੰਖਣਾਂ ਜਾਂ ਉਹਨਾਂ ਨੇ ਬੇਸਤਰਾਂ ਪ੍ਰੋਜੈਕਟਿੰਗ ਤਾਂ ਹੋ ਗਏ ਵੀ ਅਸੀਂ ਆਪਣੇ ਡਿਫੈਂਸ ਵਾਸਤੇ ਕਰ ਰਹੇ ਹਾਂ ਇਹਨਾਂ ਦਾ ਜਿਹੜਾ ਮਕਸਦ ਸੀ ਉਹ ਕੋਈ ਸਰਕਾਰ ਦੇ ਨਾਲ ਨਹੀਂ ਸੀ ਕਰਨ ਦਾ ਇਹਨਾਂ ਦਾ ਸੀ ਕਿ ਮੁਸਲਮਾਨਾਂ ਤੋਂ ਕਿਉਂਕਿ ਉਸ ਵੇਲੇ ਥੋੜੇ ਵਾਲੇ ਜਿਹੜੇ ਮੈਂ ਪਹਿਲਾਂ ਵੀ 라ਵਲਪਿੰਡੀ ਤੋਂ ਸ਼ੁਰੂ ਹੋਈ ਸੀ ਥੋੜੇ ਵਾਲੇ ਜਿਹੜੇ ਸੀ ਨਾ ਉਹ ਹੋ ਗਏ ਸੀ ਪ੍ਰਾਈਟ ਸਕੈਲ ਹੋ ਜਾ ਥੋੜੀ ਬੜੀ ਮੁਸਲਮਾਨਾਂ ਤੇ ਇੱਕ ਬੰਨੇ ਤੇ ਦੂਜੇ ਬੰਨੇ ਹਿੰਦੂ ਸਿੱਖ ਜਿਹੜੇ ਇਹਨਾਂ ਦੇ ਕੁਝ ਆਪੋ ਹੀ ਲੜਾਈਆਂ ਝਗੜੇ ਦੇ ਕੰਮ ਚੱਲ ਰਹੇ ਸੀ ਹਾਂਜੀ ਉਹ ਮੇਰੇ ਖਿਆਲ ਜਨਰਲ ਇਸਕਰ ਕੀ ਸਰਕਾਰ ਜਨਰਲ ਸੈਂਟਰਲਾਈਜ਼ ਹੋਈ ਸੀ ਜੀ ਉੱਥੇ ਰਾਜਪਿੰਡੀ ਬੰਨ ਹਾਂਜੀ ਹਾਂਜੀ ਉਹ ਫਿਰ ਤਾਂ ਹੀ ਇਹ ਅਗਲੇ ਮਹੀਨੇ ਦੇ ਵਿੱਚ ਨਹੀਂ ਅਕਾਲ ਸੈਨਾ ਤੇ 46 ਦੇ ਵਿੱਚ ਜਿਵੇਂ ਮੈਂ ਕਿਹਾ ਉਹਨਾਂ ਦਾ ਅਬਜੈਕਟਿਵ ਉਹ ਤੋਂ ਇਹ ਸੀ ਕਿ ਵਲੰਟੀਅਰ ਆਪਣਾ ਹੈਲਪ ਕਰਨ ਦੀ ਸੀ ਇੱਕ ਇਹ ਫਿਰ ਮਾਰਚ ਫੈਬਰੂਰੀ ਜ ਇਹਨਾਂ ਨੇ ਸਲਾਹ ਕੀਤੀ कि ਜਨੂਅਰੀ ਜਿਵੇਂ ਤੁਸੀਂ ਕਿਹਾ ਕਿ ਰਾਵਲ ਪਿੰਡੀ ਦੇ ਰਾਈਟਸ ਹੋਏ ਸਨ ਤੇ ਮਾਰਚ ਦੇ ਵਿੱਚ ਇਹਨੂੰ ਫਿਰ ਇਹਨਾਂ ਇੱਕ ਕਿਸਮ ਦਾ ਅਮਲੀ ਰੂਪ ਦੇ ਦਿੱਤਾ ਹਾਂ ਪੰਜ ਜਦ ਮੈਂ ਕਿਹਾ ਜੀ ਵੈਸਟ ਅਇਰ ਫਰੰਟੀਅਰ ਪ੍ਰੋਵਿੰਸ ਆ ਉੱਥੇ ਵੀ ਮੇਖਲ ਵੌਲੰਟੀਰੀ ਫੋਰਸ ਸੀ ਕਿ ਉੱਥੇ ਕਾਂਗਰਸ ਦਾ ਰਾਜ ਹੈਗਾ ਉਹ ਸੂਬੇ ਚ ਕਾਂਗਰਸ ਵਾਲੇ ਤਾਂ ਹਾਲੇ ਅਲਰੀਡੀ ਪੋਚ ਨਹੀਂ ਆਇਸੀ ਕਿ ਕਤਲ ਹੋਏ ਨਹੀਂ ਉੱਥੇ ਜੀ ਹਾਂਜੀ ਹਾਂਜੀ ਉਹ ਜੀ ਜੀ ਮੇਰੇ ਖਿਆਲ ਉਸ ਰਾਹਦੀ ਗਾਂਧੀ ਜਿਹੜੇ ਇਹਨਾਂ ਉਹਨਾਂ ਦੇ ਹਾਂ ਜੀ ਹਾਂ ਸੋ ਇਹ ਬਲੈਕ ਟੋਪ ਦਾ ਦੇਖਦੇ ਹੋ ਸੀ ਕਿ ਆਪੋ ਆਪਣੇ ਜਿਹੜੇ ਕੋਈ ਕਮਿਊਨਿਟੀ ਦੇ ਲੋਕ ਨੇ ਸਿੱਖ ਧਰਮ ਆਪਣੇ ਕਹ ਲੋ ਜਾਂ Hindu ਅਸਲ ਤੇ Hindu ਤੇ ਸਿੱਖ ਦੋਹਾਂ ਦਾ ਹੀ ਮੇਰੇ ਖਿਆਲ ਦਿੱ ਤੱਕ ਮੇਰਾ ਵਿਚਾਰ ਆ ਹਾਂ ਜੀ ਉਹਨਾਂ ਨੂੰ ਮੁਸਲਮਾਨਾਂ ਤੋਂ ਪ੍ਰੋਟੈਕਟ ਕਰਨ ਵਾਸਤੇ ਸੇਫਟੀ ਵਾਸਤੇ ਪਰ ਇਸੇ ਦੇਖੋ ਸਕੂਲਾਂ ਦੇ ਵਿੱਚ ਥੋੜੀ ਕਿਵੇਂ ਕੋਈ ਅੱਧਾ ਅੱਧਾ ਵਰਕਾ ਵੀ ਨਹੀਂ ਇਸ ਬਾਰੇ ਦੱਸਿਆ ਗਿਆ ਨਹੀਂ ਮੈਂ ਨਹੀਂ ਪੜਿਆ ਜੀ ਕਿਤੇ ਮੈਂ ਵੀ ਨਹੀਂ ਪੜਿਆ ਹਾਂ ਜੀ ਹਾਂ ਜੀ ਹਾਂ ਤੇ ਜੇ ਕਿਸੇ ਨੇ ਪੜਿਆ ਹੋਵੇ ਤੇ ਜੇ ਕਿਤੇ ਹੋਣ ਸਕੂਲਾਂ ਦੇ ਵਿੱਚ ਕਿਤੇ ਮੇਰੇ ਖਿਆਲ ਕਿਸੇ ਸਕੂਲ ਦੇ ਜਾਂ ਕਿਸੇ ਸ਼ਾਇਦ ਜਿਹੜੇ ਖਾਸ ਕੋਰਸ ਨੇ ਪੰਜਾਬੀ ਦੇ ਜਾਂ ਸਿੱਖ ਰਿਲੀਜ ਦੇ ਉਹ ਵਟਾ ਐਡਵਾਂਸਡ ਕੋਰਸ ਨੇ ਉਹਨਾਂ ਦੇ ਵਿੱਚ ਸ਼ਾਇਦ ਹੋਵੇ ਜੀ ਲੇਕਿਨ ਇਹ ਮੇਰੇ ਖਿਆਲ ਜਿੱਥੋਂ ਤੱਕ ਮੈਨੂੰ ਪਤਾ ਜੀ ਬਹੁਤ ਘੱਟ ਲੋਕਾਂ ਤੁਸੀਂ ਜੀ ਇਹੋ ਇਤਿਹਾਸ ਜਾਂ ਹਿਸਟਰੀ ਦੱਸੀ ਹੈ तकरीबन 4647 ਦੀ ਜਿਹੜੀ ਕਈ ਬਹੁਤੇ ਸਾਡੇ ਦਰਸ਼ਕਾਂ ਨੂੰ ਖਿਆਲ ਨਾ ਪਤਾ ਹੋਵੇ ਤਾਂ ਉਹ ਦਸੀ ਤੁਸੀਂ ਬਹੁਤ ਅੰਗੂਠੀ ਇਹ ਹੀ ਕੋਸ਼ਿਸ਼ ਕੀਤੀ ਹੈ ਜੀ ਕਿ ਥੋੜੀ ਜਿਹੀ ਜਿੰਨੀ ਵੀ ਜਾਣਕਾਰੀ ਦੇ ਕੁਣ ਵੀ ਹਾਂ ਦਾਈਓ ਮਤਲਬ ਜਾਣਕਾਰੀ ਲਈ ਦਿੱਤੀ ਹੈ ਬਿਲਕੁਲ ਹਾਂ ਹੋਰ ਬਾਅਦ ਤੇ ਫਿਰ ਖਤਮ ਹੋ ਗਿਆ ਸਾਰਾ ਕੁਝ ਲੇਕਿਨ ਇਹ ਹੈ ਕਿ ਥੋੜੀ ਜਾਣਕਾਰੀ ਇਤਿਹਾਸ ਜਿਹੜਾ ਉਹ ਤੁਹਾਨੂੰ ਥੋੜਾ ਜਿਆਦਾ